ਸੋ ਅੱਜ ਲਗਭਗ ਮੈਂ 1 ਕਰੋੜ ਦੇ ਚੈੱਕ ਜਿਹੜੇ ਹੈ ਉਹ ਵੰਡੇ ਆ ਹਰਸ਼ਾਸ਼ੀਨਾ ਬਲਾਕ ਦੇ ਵਿੱਚ ਸਤਿ ਸ਼੍ਰੀ ਅਕਾਲ ਜੀ ਇਹ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੇ ਸਹਿਸਮਤੀ ਹੋਈ ਸੀਗੀ ਉਸ ਦੇ ਰਿਗਾਰਡਿੰਗ ਮਾਨ ਸਾਹਿਬ ਨੇ ਕਿਆ ਸੀਗਾ ਕਿ ਜਿਹੜਾ ਵੀ ਪਿੰਡ ਸਹਿਸਮਤੀ ਦੇ ਨਾਲ ਸਰਪੰਚੀ ਮਤਲਬ ਸਰਪੰਚ ਬਣਾਊਗਾ ਉਹਨੂੰ ਅਸੀਂ 5 ਲੱਖ ਰੁਪਏ ਦਾ ਪੰਜਾਬ ਗਵਰਨਮੈਂਟ ਵੱਲੋਂ ਚੈੱਕ ਦੇਵਾਂਗੇ ਸੋ ਅੱਜ ਲਗਭਗ ਮੈਂ 1 ਕਰੋੜ ਦੇ ਚੈੱਕ ਜਿਹੜੇ ਹੈ ਉਹ ਵੰਡੇ ਆ ਹਰਸ਼ਾਸ਼ੀਨਾ ਬਲਾਕ ਦੇ ਵਿੱਚ ਔਰ ਅਸੀਂ ਇਹੀ ਇਸ ਤੋਂ ਅਪੀਲ ਕਰਦੇ ਹਾਂ ਵੀ ਸਾਰੇ ਪਿੰਡਾਂ ਦੇ ਵਿੱਚ ਸਰ ਸੰਮਤੀ ਹੋਣੀ ਚਾਹੀਦੀ ਹੈ ਔਰ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਯੂਨਿਟੀ ਹੋਣੀ ਚਾਹੀਦੀ ਹੈ ਜੀ ਇੱਕ ਜਿਹੜਾ ਐਪ ਲਾਂਚ ਕੀਤਾ ਗਿਆ ਜੀ ਇਹਦੇ ਬਾਰੇ ਥੋੜਾ ਜਿਹਾ ਵੇਖੋ ਜੀ ਅੱਜ ਤੋਂ ਹੀ ਸਾਡਾ 2 ਤਰੀਕ ਤੋਂ ਜਿਹੜਾ ਪਿੰਡਾਂ ਦਾ ਪਿੰਡਾਂ ਦੇ ਵਿੱਚ ਬੀਡੀਸੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਟਾਰਟ ਹੋਇਆ ਹੈ ਵੀਡੀਸੀ ਦੀ ਮੀਟਿੰਗਸ ਦਾ ਜਿਹਦੇ ਵਿੱਚ ਮੁਕੰਮਲ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਵੀਡੀਸੀਸ ਬਣੀਆਂ ਸਿਗੀਆਂ ਵੀਡੀਸੀ ਦਾ ਮਤਲਬ ਨਸ਼ਾ ਮੁਕਤੀ ਦੀ ਜਿਹੜੀ ਕਮੇਟੀ ਬਣੀ ਹੈ ਪਿੰਡਾਂ ਦੇ ਵਿੱਚ 11 ਮੈਂਬਰੀ ਉਹਦੇ ਵਿੱਚ ਅਸੀਂ ਐਨਐਮਐਮ ਦਾ ਐਪ ਜਿਹੜਾ ਨਸ਼ਾ ਮੁਕਤੀ ਮੋਰਚੇ ਦਾ ਜਿਹੜਾ ਐਪ ਹੈ ਉਹਨਾਂ ਦੇ ਫੋਨਾਂ ਦੇ ਵਿੱਚ ਡਾਊਨਲੋਡ ਕੀਤਾ ਜਾਊਗਾ ਔਰ ਉਹਨਾਂ ਦਾ ਜਿਹੜਾ ਉਹਨਾਂ ਦਾ ਜਿਹੜਾ ਪਾਸਵਰਡ ਹੈ ਉਹਨਾਂ ਦਾ ਹੀ ਨੰਬਰ ਹੋਊਗਾ ਇਹ ਕਿਸੇ ਵੀ ਆਮ ਇਨਸਾਨ ਦੇ ਫੋਨ ਦੇ ਵਿੱਚ ਇਹ ਜਿਹੜਾ ਨਸ਼ਾ ਮੁਕਤੀ ਮੋਰਚੇ ਵਾਲਾ ਜਿਹੜਾ ਐਪ ਹੈ ਡਾਊਨਲੋਡ ਨਹੀਂ ਹੋ ਸਕਦਾ ਕਿਉਂਕਿ ਇਹ ਸਿਰਫ ਅ ਵੀਡੀਸੀ ਸਵਾਸੀ ਬਣਿਆ ਨਸ਼ਾ ਮੁਕਤੀ ਮੋਰਚੇ ਦੀ ਕਮੇਟੀ ਜਿਹੜੀ ਰਜਿਸਟਰਡ ਕਮੇਟੀ ਹੈ ਪੁਲਿਸ ਦੇ ਕੋਲ ਉਹਨਾਂ ਦੇ ਨੰਬਰ ਰਜਿਸਟਰਡ ਹੈ ਉਹਨਾਂ ਦੇ ਕੋਲ ਹੀ ਬਣਿਆ ਜਾਊਗਾ ਉਹਦਾ ਮਕਸਦ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਬੜੀਆਂ ਕੰਪਲੇਂਟਸ ਆਂਦੀਆਂ ਸੀਗੀਆਂ ਕਿ ਜਿਹੜੇ ਨਸ਼ੇ ਤਸਕਰਾਂ ਨੂੰ ਨਹੀਂ ਫੜਿਆ ਜਾ ਰਿਹਾ ਜਾਂ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹਦੇ ਵਾਸਤੇ ਉਹਨੂੰ ਕੋਈ ਲੈ ਕੇ ਨਹੀਂ ਜਾ ਰਿਹਾ ਸੋ ਉਹਦੇ ਵਿੱਚ ਘਰੇ ਬੈਠੇ ਜਿਹੜੀ ਸਾਡੇ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਕਮੇਟੀ ਹੈ ਵੀਡੀਸੀ ਦੀ ਉਹ ਘਰੇ ਬੈਠੇ ਉਸ ਐਪ ਦੇ ਵਿੱਚੋਂ ਇਨਫੋਰਮੇਸ਼ਨ ਦੇ ਸਕਦੀ ਹੈ ਤੇ ਪਿੰਡਾਂ ਦੇ ਵਿੱਚੋਂ ਅਸੀਂ ਨਸ਼ਿਆਂ ਦਾ ਜਿਹੜਾ ਵੇਚਣ ਵਾਲੇ ਤ ਤੇ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਆ ਅਸੀਂ ਇਹ ਸਭ ਕੁਝ ਮੁਕੰਮਲ ਤੌਰ ਤੇ ਕੰਮ ਕਰ ਸਕਦੇ ਹਾਂ ਲੋਕਾਂ 'ਚ ਕਾਫੀ ਮੈਡਮ ਖੁਸ਼ੀ ਦਾ ਮਾਹੌਲ ਹੈ ਕਿਦਾਂ ਦਾ ਮਹਿਸੂਸ ਹੁੰਦਾ ਕਿ ਨਸ਼ੇ ਨੂੰ ਲੈ ਕੇ ਸਰਕਾਰ ਬੜੀ ਗੰਭੀਰਤਾ ਦੇ ਨਾਲ ਚੱਲ ਰਹੀ ਹੈ ਵੇਖੋ ਜੀ ਅੱਜ ਤੱਕ ਜਿੰਨੀਆਂ ਵੀ ਗਵਰਨਮੈਂਟਸ ਆਈਆਂ ਨੇ ਉਹਨਾਂ ਨੇ ਸਿਰਫ ਝੂਠੇ ਵਾਅਦੇ ਕੀਤੇ ਆ ਉਹਨਾਂ ਨੇ ਕਦੀ ਵੀ ਨਸ਼ਾ ਨਸ਼ੇ ਨੂੰ ਜੜੋਂ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਨਸ਼ੇ ਦੇ ਉੱਤੇ ਪੋਲਿਟਿਕਸ ਕੀਤੀ ਹੈ ਹਮੇਸ਼ਾ ਹੀ ਕਿਸੇ ਨੇ ਕਿਹਾ 3 ਮਹੀਨੇ ਚ ਖਤਮ ਕਰ ਦਾਂਗੇ ਕਿਸੇ ਨੇ ਕਿਹਾ ਸਾਲ ਚ ਖਤਮ ਕਰ ਦਾਂਗੇ ਨਸ਼ਾ ਇਹੋ ਜੀ ਚੀਜ਼ ਹੈ ਨਾ ਤੇ ਉਹ 3 ਮਹੀਨੇ ਚ ਖਤਮ ਹੋ ਸਕਦਾ ਨਾ ਸਾਲ ਚ ਖਤਮ ਹੋ ਸਕਦਾ ਇਹ ਤੇ ਜੀ ਸਾਡੇ ਸਾਰੇ ਲੋਕਾਂ ਦਾ ਯੋਗਦਾਨ ਹੋਊਗਾ ਨਾ ਸਰਕਾਰ ਹੈ ਨਾ ਪੁਲਿਸ ਹੈ ਸਾਰਿਆਂ ਦਾ ਯੋਗਦਾਨ ਹੋਊਗਾ ਤਦ ਜਾ ਕੇ ਕਿਤੇ ਨਸ਼ਾ ਖਤਮ ਹੋ ਸਕਦਾ ਕਿਉਂਕਿ ਜਿਹੜਾ ਆਪਣੇ ਪਿੰਨਾ ਤੱਕ ਨਸ਼ਾ ਜਿਹੜਾ ਪਹੁੰਚਿਆ ਹੋਇਆ ਹੈ ਇਹ ਪਿਛਲੀਆਂ ਸਰਕਾਰਾਂ ਦੀ ਗੱਲ ਹੈ ਤੁਸੀਂ ਸੋਚਦੇ ਹੋ ਪਿਛਲੀਆਂ ਸਰਕਾਰਾਂ ਦਾ ਇੱਕ ਮੋਟੋ ਹੈ ਵੀ ਕੋ ਹਰ ਕੋਈ ਗਵਰਨਮੈਂਟ ਜਿਹੜੀ ਹੈ ਇੱਕ ਤੇ ਉਹਨਾਂ ਦਾ ਪੈਸਾ ਹੀ ਮਹੱਤਵਪੂਰਨ ਹੈ ਪੈਸੇ ਵਾਲੇ ਬੰਦੇ ਨੂੰ ਟਿਕਟਾ ਦੇ ਦਿੰਦੇ ਨੇ ਪੈਸੇ ਵਾਲੇ ਬੰਦੇ ਦੇ ਨਾਲ ਹੀ ਸਭ ਕੁਝ ਵਾਰਤਾ ਲਾਪ ਕਰਦੇ ਨੇ ਫਿਰ ਉਹਨਾਂ ਦੀ ਜਿਹੜੀ ਸਾਈਕੀ ਹੈ ਨਾ ਉਹ ਪੈਸਾ ਹੀ ਬਣ ਚੁੱਕੀ ਹੈ ਇਸੇ ਕਰਕੇ ਜਿਹੜਾ ਨਸ਼ਾ ਵੇਚਣ ਵਾਲੇ ਤਸਕਰ ਹੈ ਉਹ ਕਾਦੇ ਵਾਸਤੇ ਨਸ਼ਾ ਵੇਚ ਵੇਚਦੀ ਹੈ ਪੈਸਾ ਕਮਾਣ ਵਾਸਤੇ ਵੇਚਦੀ ਹੈ ਇਟਸ ਅ ਈਜ਼ੀ ਮਨੀ ਸੋ ਉਹ ਜਿਹੜੀ ਪੈਸੇ ਦੀ ਮਹੱਤਤਾ ਹੈ ਨਾ ਉਹ ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗੀ ਇਸੇ ਕਰਕੇ ਆਮ ਆਦਮੀ ਪਾਰਟੀ ਹੈ ਜੀ ਜਿਹੜੀ ਯੋਜਨਾ ਜਿਹੜਾ ਚੱਲ ਰਹੀ ਹੈ ਉਹ ਕਿੰਨਾ ਕੁ ਲੋਕਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲਿਆ ਵੇਖੋ ਜੀ ਬਹੁਤ ਵਧੀਆ ਆ ਹਰ ਕੋਈ ਮੇਰੇ ਕੋ ਪਿੰਡਾਂ ਦੇ ਵਿੱਚ ਹੁਣ ਸਰ ਉਦੋਂ ਸਾਡੇ ਕਾਰਡ ਬੰਨੇ ਆ ਬੜੀ ਵਧੀਆ ਗੱਲ ਹੈ 10-10 ਲੱਖ ਰੁਪਿਆ ਵੱਡੀ ਗੱਲ ਹੁੰਦੀ ਹੈ ਕਿਸੇ ਆਮ ਇਨਸਾਨ ਨੂੰ ਮਿਲਣਾ ਔਰ ਘਰ ਫੈਮਿਲੀ ਨੂੰ ਮਿਲਣਾ ਕਿਉਂਕਿ ਬਹੁਤ ਘੱਟ ਲੋਕੀ ਹੁੰਦੇ ਆ ਜਿਹੜੇ ਪੈਸੇ ਪੱਖੋਂ ਮਤਲਬ ਲਾਜ ਨਹੀਂ ਕਰਵਾ ਪਾਉਂਦੇ ਪਿੱਛੇ ਰਹਿ ਜਾਂਦੇ ਆ ਹਨਾ ਤੇ ਇਸ ਕਰਕੇ ਆਪਾਂ ਉਹਨਾਂ ਲੋਕਾਂ ਨੂੰ ਫਾਈਨੈਂਸ਼ੀਅਲੀ ਠੀਕ ਕਰਨਾ ਹੈ ਆਪਾਂ ਉਹਨਾਂ ਦੀ ਸਿਹਤ ਠੀਕ ਕਰਨੀ ਹੈ ਇਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਵਾਸਤੇ ਜੀ ਇਹ ਸਿਹਤ ਯੋਜਨਾ ਬੀਮਾ ਜਿਹੜਾ ਹੈ 10 ਲੱਖ ਰੁਪਏ ਵਾਲਾ ਸਟਾਰਟ ਕੀਤਾ ਹੈ